ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੈ ਕੇ ਆਏ ਹਾਂ ਨਵੀਂ ਅਪਡੇਟ। ਅਪਡੇਟ ਲੈ ਕੇ ਆਏ ਹਾਂ ਗ੍ਰਾਮੀਣ ਡਾਕ ਸੇਵਕ ਦੀਆਂ ਪੋਸਟਾਂ ਸੰਬੰਧੀ, ਜੋ ਕਿ ਪੰਜਾਬ ਸਰਕਲ ਦੀਆਂ 2024 ਦੀਆਂ ਪੋਸਟਾਂ ਸੀ। ਉਸ ਦੀ ਜੋ ਪਹਿਲੀ ਮੈਰਿਟ ਲਿਸਟ ਹੈ, ਜੋ ਕਿ 10ਵੀਂ ਕਲਾਸ ਦੇ ਨੰਬਰਾਂ ਦੇ ਬੇਸ ਤੇ ਸੀ, ਉਹ ਕਿ ਜਾਰੀ ਹੋ ਚੁੱਕੀ ਹੈ। ਦੇਖਦੇ ਹਾਂ ਕਿ ਟੋਟਲ ਕਿੰਨੇ ਕੈਂਡੀਡੇਟਸ ਦੀ ਜਿਹੜੀ ਹੈ ਉਹ ਲਿਸਟ ਆ, ਉਹ ਜਾਰੀ ਕੀਤੀ ਗਈ ਹੈ। ਆਓ ਜੀ, ਚੈੱਕ ਕਰਦੇ ਹਾਂ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਸਕਰੀਨ ਤੇ ਕਿ ਟੋਟਲ 384 ਕੈਂਡੀਡੇਟ ਦੀ ਜਿਹੜੀ ਉਹ ਲਿਸਟ ਹੈ, ਉਹ ਜਾਰੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਇੱਕ ਇੰਪੋਰਟੈਂਟ ਜਿਹੜੀ ਅਪਡੇਟ ਹੈ, ਉਹ ਕੈਂਡੀਡੇਟਸ ਲਈ ਇਹ ਦਿੱਤੀ ਗਈ ਹੈ, ਜੋ ਇੰਸਟਰਕਸ਼ਨ ਨੇ ਕੈਂਡੀਡੇਟ ਵਾਸਤੇ, ਕਿ ਜਿਹੜੇ ਵੀ ਕੈਂਡੀਡੇਟ ਆਪਣਾ ਡਾਕੂਮੈਂਟ ਵੈਰੀਫਿਕੇਸ਼ਨ ਲਈ ਸ਼ਾਰਟ ਲਿਸਟ ਹੋਏ ਨੇ, ਤਾਂ ਉਹਨਾਂ ਨੂੰ ਆਪਣੀ ਜਿਹੜੇ ਓਰੀਜਨਲ ਡਾਕੂਮੈਂਟ ਨੇ, ਉਹ ਲੈ ਕੇ ਹੈੱਡ ਡਿਵੀਜ਼ਨਲ ਪਹੁੰਚਣਾ ਹੈ। ਤੇ ਪਹੁੰਚਣਾ ਕਦੋਂ ਹੈ? ਉਹ ਪਹੁੰਚਣਾ ਜੀ 3 ਸਤੰਬਰ 2024 ਤੋਂ ਪਹਿਲਾਂ ਪਹਿਲਾਂ। 3 ਸਤੰਬਰ 2024 ਤੋਂ ਪਹਿਲਾਂ ਪਹਿਲਾਂ ਪਹੁੰਚਣਾ ਹੈ ਜੀ। ਇੱਥੇ ਨਾਲ ਮੈਂਸ਼ਨ ਕੀਤਾ ਹੋਇਆ ਹੈ, ਤੁਹਾਡਾ ਜਿਹੜਾ ਹੈੱਡ ਡਿਵੀਜ਼ਨਲ ਹੈ, ਉਹਦਾ ਨਾਮ ਇੱਥੇ ਤੁਹਾਡੇ ਨਾਮ ਦੇ ਸਾਹਮਣੇ ਮੈਂਸ਼ਨ ਕੀਤਾ ਗਿਆ ਹੈ। ਤੇ ਲੈ ਕੇ ਕੀ ਜਾਣਾ ਹੈ? ਜਿਹੜੇ ਸ਼ਾਰਟ ਲਿਸਟ ਕੈਂਡੀਡੇਟ ਨੇ, ਉਹਨਾਂ ਦੇ ਆਪਣੀ ਵੈਰੀਫਿਕੇਸ਼ਨ ਲਈ ਆਪਣੇ ਓਰੀਜਨਲ ਡਾਕੂਮੈਂਟ ਆ ਤੇ ਨਾਲ ਹੀ ਓਰੀਜਨਲ ਡਾਕੂਮੈਂਟ ਦੀਆਂ ਜੋ ਅਟੈਸਟਡ ਕੀਤੀਆਂ ਹੋਈਆਂ ਫੋਟੋ ਕਾਪੀਆਂ ਦੇ ਦੋ ਸੈੱਟ ਲੈ ਕੇ ਜਾਣੇ ਹਨ। ਓਰੀਜਨਲ ਡਾਕੂਮੈਂਟ ਦੀਆਂ ਫੋਟੋ ਕਾਪੀਆਂ ਦੇ ਦੋ ਸੈੱਟ ਲੈ ਕੇ ਜਾਣੇ ਹਨ। ਤਾਂ ਤੁਸੀਂ ਇਹ ਲਿਸਟ ਇੰਡੀਅਨ ਪੋਸਟ ਦੀ ਵੈਬਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਤਾਂ ਅਲੱਗ-ਅਲੱਗ ਡਿਵੀਜ਼ਨ ਦੇ ਹਿਸਾਬ ਨਾਲ ਜਿਹੜੀ ਕਿ ਉਹ ਮੈਰਿਟ ਗਈ ਹੈ। ਮੈਰਿਟ ਦੇਖਦੇ ਹਾਂ ਕਿੰਨੀ ਗਈ ਹੈ। ਤਾਂ ਮੈਰਿਟ ਲਗਭਗ 100 ਵਿੱਚੋਂ 100% ਗਈ ਹੈ ਜੀ। ਸਕਰੀਨ ਤੇ ਆਪਾਂ ਚੈੱਕ ਕਰ ਸਕਦੇ ਹਾਂ, ਇਹ ਮੈਰਿਟ 10ਵੀਂ ਕਲਾਸ ਦੇ ਨੰਬਰਾਂ ਦੇ ਆਧਾਰ ਤੇ ਹੈ। ਕੋਈ ਵੀ ਕੈਟਾਗਰੀ ਹੋਵੇ, ਚਾਹੇ ਐਸਸੀ ਹੋਵੇ, ਬੀਸੀ ਹੋਵੇ, ਈਡਬਲਯੂਐਸ ਹੋਵੇ, ਤਾਂ ਇਸ ਦੀ ਉਹ ਮੈਰਿਟ ਹੈ ਉਹ 100 ਬਟਾ 100% ਗਈ ਹੈ। ਤਾਂ ਜਿਨ੍ਹਾਂ ਬੱਚਿਆਂ ਨੇ ਇਹ ਅਪਲਾਈ ਕੀਤਾ ਸੀ, ਤਾਂ ਗ੍ਰਾਮੀਣ ਡਾਕ ਸੇਵਕ ਦੀਆਂ ਪੋਸਟਾਂ ਦਾ ਜਿਹੜਾ ਕਿ ਪਹਿਲੀ ਮੈਰਿਟ ਲਿਸਟ ਆ, ਉਹ ਜਾਰੀ ਹੋ ਚੁੱਕੀ ਹੈ। ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਪ੍ਰੈਸ ਕਰ ਸਕਦੇ ਹੋ। ਹਾਂਜੀ, ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਧੰਨਵਾਦ ਜੀ।